ਕਰੋੜਪਤੀ ਲੋਕਾਂ ਦੇ ਘਰ ਇਹ 7 ਮੂਰਤੀਆਂ ਜ਼ਰੂਰ ਹੁੰਦੀਆਂ। Vastu Shastra ਅਨੁਸਾਰ ਕੁਝ ਮੂਰਤੀਆਂ ਘਰ 'ਚ ਰੱਖਣ ਨਾਲ ਹੀ ਮਾਂ ਲਕਸ਼ਮੀ ਦੀ ਅਸੀਮ ਕਿਰਪਾ ਬਣੀ ਰਹਿੰਦੀ ਹੈ। ਕਰੋੜਪਤੀ ਲੋਕ ਖਾਸ ਤੌਰ ਤੇ ਇਹਨਾਂ 7 ਮੂਰਤੀਆਂ ਨੂੰ ਆਪਣੇ ਘਰ 'ਚ ਜ਼ਰੂਰ ਸਥਾਪਿਤ ਕਰਦੇ ਹਨ। ਇਸ ਤਰ੍ਹਾਂ ਕਰਨ ਨਾਲ ਨੌਕਰੀ ਵਿੱਚ ਤਰੱਕੀ ਵਿੱਚ, ਕੰਮ ਵਿੱਚ ਸਫਲਤਾ ਤੇ ਘਰ 'ਚ ਸੁੱਖ ਖੁਸ਼ਹਾਲੀ ਬਣੀ ਰਹਿੰਦੀ ਹੈ। ਘਰ 'ਚ ਕਦੇ ਧਨ ਦੀ ਕਮੀ ਨਹੀਂ ਹੁੰਦੀ। ਦੋਸਤੋ, Vastu Shastra ਵਿੱਚ ਕੁਝ ਇਹੋ ਜਿਹੀਆਂ ਚੀਜ਼ਾਂ ਦਾ ਜ਼ਿਕਰ ਹੈ ਜਿਨ੍ਹਾਂ ਨੂੰ ਘਰ 'ਚ ਰੱਖਣ ਨਾਲ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ, ਜਿਵੇਂ ਕਿ ਪੇੜ ਪੌਦੇ, ਫੁੱਲ, ਭਗਵਾਨ ਦੀਆਂ ਮੂਰਤੀਆਂ ਤੇ ਸ਼ੰਖ। ਉੱਥੇ ਬੰਦ ਘੜੀਆਂ ਤੇ ਟੁੱਟਿਆ ਫੁੱਟਿਆ ਸਮਾਨ ਨਕਾਰਾਤਮਕ ਊਰਜਾ ਨੂੰ ਆਕਰਸ਼ਿਤ ਕਰਦਾ ਹੈ। ਇਸੇ ਤਰ੍ਹਾਂ ਕੁਝ ਖਾਸ ਮੂਰਤੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਘਰ 'ਚ ਰੱਖਣ ਨਾਲ ਮਾਤਾ ਲਕਸ਼ਮੀ ਦਾ ਆਗਮਨ ਹੁੰਦਾ ਹੈ। ਅਮੀਰ ਲੋਕ ਤਾਂ ਆਪਣੇ ਘਰ 'ਚ 7 ਮੂਰਤੀਆਂ ਜ਼ਰੂਰ ਰੱਖਦੇ ਹਨ, ਜਿਸ ਨਾਲ ਮਾਤਾ ਲਕਸ਼ਮੀ ਦੀ ਅਸੀਮ ਕਿਰਪਾ ਉਹਨਾਂ ਤੇ ਬਣੀ ਰਹਿੰਦੀ ਹੈ। ਤਾਂ ਆਓ ਜਾਣਦੇ ਹਾਂ ਉਹਨਾਂ 7 ਮੂਰਤੀਆਂ ਬਾਰੇ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਨੰਬਰ 1, ਪਿੱਤਲ, ਤਾਂਬੇ ਜਾਂ ਚਾਂਦੀ ਦੇ ਹਾਥੀ ਦੀ ਮੂਰਤੀ। ਦੋਸਤੋ, ਹਾਥੀ ਨੂੰ Vastu Shastra ਵਿੱਚ ਖੁਸ਼ਹਾਲੀ ਤੇ ਸੁਭਾਗ ਦਾ ਪ੍ਰਤੀਕ ਮੰਨਿਆ ਗਿਆ ਹੈ। ਇਹ ਵਿਸ਼ੇਸ਼ ਰੂਪ ਨਾਲ ਦੇਵੀ ਲਕਸ਼ਮੀ ਦੇ ਆਸ਼ੀਰਵਾਦ ਨਾਲ ਜੁੜਿਆ ਹੋਇਆ ਹੈ। ਕਿਹਾ ਜਾਂਦਾ ਹੈ ਕਿ ਘਰ 'ਚ ਹਾਥੀ ਦੀ ਮੂਰਤੀ ਰੱਖਣ ਨਾਲ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ, ਜਿਸ ਨਾਲ ਨਾ ਸਿਰਫ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ, ਬਲਕਿ ਪਰਿਵਾਰ ਦੇ ਮੈਂਬਰਾਂ ਦੀ ਆਮਦਨੀ ਤੇ ਧਨ ਸੰਪਤੀ ਵਿੱਚ ਵੀ ਵਾਧਾ ਹੁੰਦਾ ਹੈ। ਹਾਥੀ ਦੀ ਮੂਰਤੀ ਦਾ ਆਕਾਰ, ਉਸ ਦੀ ਦਿਸ਼ਾ ਤੇ ਜਗ੍ਹਾ ਵੀ ਉਸ ਦੇ ਪ੍ਰਭਾਵ ਨੂੰ ਵਧਾਉਂਦੇ ਹਨ। ਵਾਸਤੂ ਅਨੁਸਾਰ ਘਰ ਦੇ ਮੇਨ ਦਰਵਾਜ਼ੇ ਦੇ ਨੇੜੇ ਹਾਥੀ ਦੀ ਮੂਰਤੀ ਰੱਖਣ ਨਾਲ ਨਕਾਰਾਤਮਕ ਊਰਜਾ ਘਰ ਵਿੱਚ ਨਹੀਂ ਆਉਂਦੀ। ਇਸ ਨੂੰ ਘਰ ਦੇ ਉੱਤਰ ਦਿਸ਼ਾ ਵਿੱਚ ਸਥਾਪਿਤ ਕਰਨਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਉੱਤਰ ਦਿਸ਼ਾ ਨੂੰ ਧਨ ਤੇ ਖੁਸ਼ਹਾਲੀ ਦਾ ਸਰੋਤ ਮੰਨਿਆ ਗਿਆ ਹੈ। ਨੰਬਰ 2, ਤਾਂਬੇ, ਪਿੱਤਲ ਜਾਂ ਚਾਂਦੀ ਦੇ ਕਛੂਏ ਦੀ ਮੂਰਤੀ। ਦੋਸਤੋ, ਕਛੂਆ ਭਾਰਤੀ ਸੰਸਕ੍ਰਿਤੀ ਤੇ ਧਾਰਮਿਕ ਮਾਨਤਾ ਵਿੱਚ ਖਾਸ ਮਹੱਤਵ ਰੱਖਦਾ ਹੈ, ਕਿਉਂਕਿ ਇਹ ਭਗਵਾਨ ਵਿਸ਼ਨੂ ਦੇ ਦੂਜੇ ਅਵਤਾਰ ਦਾ ਪ੍ਰਤੀਕ ਹੈ। ਪੁਰਾਣੀ ਕਥਾ ਅਨੁਸਾਰ ਕਛੂਏ ਦਾ ਅਵਤਾਰ ਧਰਤੀ ਤੇ ਸੰਤੁਲਨ ਬਣਾਏ ਰੱਖਣ ਲਈ ਹੋਇਆ ਸੀ। ਇਹ ਸਥਿਰਤਾ, ਲੰਮੀ ਉਮਰ ਤੇ ਆਰਥਿਕ ਖੁਸ਼ਹਾਲੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ 'ਚ ਮਾਤਾ ਲਕਸ਼ਮੀ ਦਾ ਵਾਸ ਹੋਵੇ ਤੇ ਭਗਵਾਨ ਵਿਸ਼ਨੂ ਦੀ ਵਿਸ਼ੇਸ਼ ਕਿਰਪਾ ਪ੍ਰਾਪਤ ਹੋਵੇ, ਤਾਂ ਘਰ 'ਚ ਕਛੂਏ ਦੀ ਮੂਰਤੀ ਲਿਆਉਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ।
ਧਾਰਮਿਕ ਤੇ Vastu Shastra ਦੇ ਅਨੁਸਾਰ ਕਿਸੇ ਵੀ ਧਾਤੂ, ਵਿਸ਼ੇਸ਼ ਰੂਪ ਨਾਲ ਤਾਂਬਾ, ਪਿੱਤਲ ਜਾਂ ਚਾਂਦੀ ਨਾਲ ਬਣੇ ਕਛੂਏ ਦੀ ਮੂਰਤੀ ਨੂੰ ਘਰ 'ਚ ਰੱਖਣਾ ਲਾਭਕਾਰੀ ਹੁੰਦਾ ਹੈ। ਮੰਨਿਆ ਜਾਂਦਾ ਹੈ ਕਿ ਘਰ ਦੇ ਉੱਤਰ ਜਾਂ ਉੱਤਰ ਪੂਰਬ ਦਿਸ਼ਾ 'ਚ ਕਛੂਏ ਦੀ ਮੂਰਤੀ ਰੱਖਣ ਨਾਲ ਇਹ ਜਗ੍ਹਾ ਊਰਜਾ ਦੇ ਕੇ ਪਰਿਵਾਰ ਨੂੰ ਸੰਤੁਲਨ ਕਰਦੀ ਹੈ ਤੇ ਧਨ ਸੰਪਤੀ ਵਿੱਚ ਵਾਧਾ ਹੁੰਦਾ ਹੈ। ਨੰਬਰ 3, ਕਾਮਧੇਨੂ ਗਾਂ ਦੀ ਮੂਰਤੀ। ਦੋਸਤੋ, ਹਿੰਦੂ ਧਰਮ 'ਚ ਪੁਰਾਣੀ ਕਥਾਵਾਂ ਵਿੱਚ ਕਾਮਧੇਨੂ ਗਾਂ ਨੂੰ ਇੱਕ ਖਾਸ ਦਰਜਾ ਪ੍ਰਾਪਤ ਹੈ। ਇਸ ਨੂੰ ਚਮਤਕਾਰੀ ਗਾਂ ਮੰਨਿਆ ਜਾਂਦਾ ਹੈ, ਜੋ ਹਰ ਮਨੋਕਾਮਨਾ ਨੂੰ ਪੂਰਾ ਕਰਨ ਦੀ ਤਾਕਤ ਰੱਖਦੀ ਹੈ। ਕਿਹਾ ਜਾਂਦਾ ਹੈ ਕਿ ਕਾਮਧੇਨੂ ਗਾਂ ਦੀ ਮੂਰਤੀ ਨੂੰ ਘਰ ਵਿੱਚ ਰੱਖਣ ਨਾਲ ਧਨ ਖੁਸ਼ਹਾਲੀ ਦਾ ਆਗਮਨ ਹੁੰਦਾ ਹੈ। Vastu Shastra ਦੇ ਅਨੁਸਾਰ ਜੇਕਰ ਤੁਸੀਂ ਲੰਮੇ ਸਮੇਂ ਤੋਂ ਕਿਸੇ ਭੌਤਿਕ ਵਸਤੂ ਜਾਂ ਉਦੇਸ਼ ਦੀ ਪ੍ਰਾਪਤੀ ਦੀ ਇੱਛਾ ਰੱਖਦੇ ਹੋ ਤਾਂ ਘਰ 'ਚ ਕਾਮਧੇਨੂ ਗਾਂ ਦੀ ਮੂਰਤੀ ਰੱਖਣਾ ਸ਼ੁਭ ਹੁੰਦਾ ਹੈ। ਇਸ ਦਾ ਪ੍ਰਭਾਵ ਨਾ ਸਿਰਫ ਤੁਹਾਡੀ ਆਰਥਿਕ ਸਥਿਤੀ ਤੇ ਪੈਂਦਾ ਹੈ, ਬਲਕਿ ਜ਼ਿੰਦਗੀ 'ਚ ਸਥਿਰਤਾ ਤੇ ਖੁਸ਼ਹਾਲੀ ਵੀ ਲਿਆਉਂਦਾ ਹੈ। ਨੰਬਰ 4, ਦੇਵੀ ਲਕਸ਼ਮੀ ਦੀ ਮੂਰਤੀ। ਦੇਵੀ ਲਕਸ਼ਮੀ ਨੂੰ ਧਨ ਖੁਸ਼ਹਾਲੀ ਦੀ ਦੇਵੀ ਮੰਨਿਆ ਜਾਂਦਾ ਹੈ। ਕਰੋੜਪਤੀ ਲੋਕਾਂ ਦੇ ਘਰਾਂ 'ਚ ਦੇਵੀ ਲਕਸ਼ਮੀ ਦੀ ਮੂਰਤੀ ਦਾ ਹੋਣਾ ਆਮ ਗੱਲ ਹੈ। ਪੁਰਾਣਿਕ ਮਾਨਤਾ ਅਨੁਸਾਰ ਦੇਵੀ ਲਕਸ਼ਮੀ ਦੀ ਮੂਰਤੀ ਭਗਵਾਨ ਵਿਸ਼ਨੂ ਦੇ ਨਾਲ ਸਥਾਪਿਤ ਕਰਨ ਨਾਲ ਖਾਸ ਆਸ਼ੀਰਵਾਦ ਮਿਲਦਾ ਹੈ। ਵਿਸ਼ਨੂ ਤੇ ਲਕਸ਼ਮੀ ਦਾ ਸਾਥ ਸੰਤੁਲਨ, ਖੁਸ਼ਹਾਲੀ ਤੇ ਸੁੱਖ ਦਾ ਪ੍ਰਤੀਕ ਹੈ। ਵਾਸਤੂ ਅਨੁਸਾਰ ਦੇਵੀ ਲਕਸ਼ਮੀ ਦੀ ਮੂਰਤੀ ਨੂੰ ਇਕੱਲੇ ਵੀ ਸਥਾਪਿਤ ਕੀਤਾ ਜਾ ਸਕਦਾ ਹੈ। ਖਾਸ ਕਰਕੇ ਵਪਾਰਕ ਸਥਾਨ, ਤਿਜੋਰੀ ਜਾਂ ਪੈਸੇ ਰੱਖਣ ਵਾਲੀ ਜਗ੍ਹਾ ਤੇ ਦੇਵੀ ਲਕਸ਼ਮੀ ਦੀ ਮੂਰਤੀ ਰੱਖਣ ਨਾਲ ਆਰਥਿਕ ਸਥਿਤੀ ਮਜ਼ਬੂਤ ਹੁੰਦੀ ਹੈ ਤੇ ਵਪਾਰ ਵਿੱਚ ਤਰੱਕੀ ਹੁੰਦੀ ਹੈ। ਜੇਕਰ ਮੂਰਤੀ ਨੂੰ ਸਹੀ ਦਿਸ਼ਾ ਵਿੱਚ ਰੱਖਿਆ ਜਾਵੇ ਤਾਂ ਦੇਵੀ ਲਕਸ਼ਮੀ ਦੀ ਕਿਰਪਾ ਨਾਲ ਘਰ 'ਚ ਧਨ ਦੀ ਕਮੀ ਨਹੀਂ ਰਹਿੰਦੀ। ਨੰਬਰ 5, ਗਣੇਸ਼ ਜੀ ਦੀ ਮੂਰਤੀ। ਦੋਸਤੋ, ਅਮੀਰ ਤੇ ਸਫਲ ਲੋਕਾਂ ਦੇ ਘਰ ਵਿੱਚ ਅਕਸਰ ਗਣੇਸ਼ ਜੀ ਦੀ ਮੂਰਤੀ ਦੇਖੀ ਜਾਂਦੀ ਹੈ। ਇਸ ਦਾ ਖਾਸ ਕਾਰਨ ਇਹ ਹੈ ਕਿ ਗਣੇਸ਼ ਜੀ ਨੂੰ ਹਿੰਦੂ ਧਰਮ ਵਿੱਚ ਵਿਘਨ ਵਿਹਰਤਾ, ਭਾਵ ਮੁਸ਼ਕਲਾਂ ਨੂੰ ਦੂਰ ਕਰਨ ਵਾਲਾ ਦੇਵਤਾ ਕਿਹਾ ਜਾਂਦਾ ਹੈ ਤੇ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਇਹਨਾਂ ਨੂੰ ਪ੍ਰਥਮ ਪੂਜਨਿਕ ਵੀ ਕਿਹਾ ਜਾਂਦਾ ਹੈ, ਕਿਉਂਕਿ ਹਰ ਸ਼ੁਭ ਕੰਮ ਦੀ ਸ਼ੁਰੂਆਤ ਇਹਨਾਂ ਤੋਂ ਹੀ ਹੁੰਦੀ ਹੈ। ਜਦ ਕਿ ਕਿਸੇ ਵੀ ਕੰਮ ਦੀ ਸ਼ੁਰੂਆਤ ਤੇ ਗਣੇਸ਼ ਜੀ ਦਾ ਨਾਮ ਲਿਆ ਜਾਂਦਾ ਹੈ ਜਾਂ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ ਤਾਂ ਮੰਨਿਆ ਜਾਂਦਾ ਹੈ ਕਿ ਉਸ ਕੰਮ 'ਚ ਆਉਣ ਵਾਲੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਂਦੀਆਂ ਹਨ। ਗਣੇਸ਼ ਜੀ ਦੀ ਮੂਰਤੀ ਘਰ ਵਿੱਚ ਰੱਖਣ ਨਾਲ ਵਾਤਾਵਰਨ ਸਕਾਰਾਤਮਕ ਹੋ ਜਾਂਦਾ ਹੈ ਤੇ ਪਰਿਵਾਰ ਦੇ ਮੈਂਬਰ ਬਿਨਾਂ ਕਿਸੇ ਰੁਕਾਵਟ ਦੇ ਆਪਣੇ ਕੰਮ ਵਿੱਚ ਸਫਲ ਹੋ ਜਾਂਦੇ ਹਨ।
ਨੰਬਰ 6, ਕ੍ਰਿਸਟਲ ਜਾਂ ਧਾਤੂ ਦਾ ਪਿਰਾਮਿਡ। ਦੋਸਤੋ, ਪਿਰਾਮਿਡ ਨੂੰ Vastu Shastra 'ਚ ਇੱਕ ਖਾਸ ਊਰਜਾ ਦਾ ਸਰੋਤ ਮੰਨਿਆ ਗਿਆ ਹੈ। ਇਸ ਦਾ ਆਕਾਰ ਤੇ ਸੰਰਚਨਾ ਊਰਜਾ ਨੂੰ ਸੰਤੁਲਿਤ ਕਰਨ ਤੇ ਸਕਾਰਾਤਮਕ ਰੂਪ 'ਚ ਲਾਭਕਾਰੀ ਮੰਨੀ ਜਾਂਦੀ ਹੈ। ਘਰ 'ਚ ਕ੍ਰਿਸਟਲ ਜਾਂ ਧਾਤੂ ਦਾ ਪਿਰਾਮਿਡ ਰੱਖਣ ਨਾਲ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ ਤੇ ਸਕਾਰਾਤਮਕ ਊਰਜਾ ਦਾ ਪ੍ਰਭਾਵ ਬਣਿਆ ਰਹਿੰਦਾ ਹੈ। ਮੰਨਿਆ ਗਿਆ ਹੈ ਕਿ ਪਿਰਾਮਿਡ ਨਾ ਸਿਰਫ ਘਰ ਦੀ ਊਰਜਾ ਨੂੰ ਸ਼ੁੱਧ ਕਰਦਾ ਹੈ, ਬਲਕਿ ਮਾਨਸਿਕ ਸ਼ਾਂਤੀ ਤੇ ਸਥਿਰਤਾ ਵੀ ਪ੍ਰਦਾਨ ਕਰਦਾ ਹੈ। ਜੇਕਰ ਤੁਸੀਂ ਆਪਣਾ ਘਰ ਬਣਾਉਣ ਦਾ ਸੁਪਨਾ ਦੇਖ ਰਹੇ ਹੋ, ਤਾਂ ਪਿਰਾਮਿਡ ਘਰ 'ਚ ਰੱਖਣ ਨਾਲ ਇਹ ਸੁਪਨਾ ਜਲਦੀ ਪੂਰਾ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਵਾਸਤੂ ਮਾਹਿਰਾਂ ਦਾ ਮੰਨਣਾ ਹੈ ਕਿ ਪਿਰਾਮਿਡ ਨੂੰ ਘਰ ਦੇ ਉੱਤਰ ਪੂਰਬ ਦਿਸ਼ਾ 'ਚ ਰੱਖਣਾ ਬਹੁਤ ਹੀ ਸ਼ੁਭ ਹੁੰਦਾ ਹੈ। ਨੰਬਰ 7, ਉੱਲੂ ਦੀ ਮੂਰਤੀ। ਦੋਸਤੋ, ਉੱਲੂ ਦੀ ਮੂਰਤੀ ਨੂੰ ਘਰ 'ਚ ਰੱਖਣਾ ਬਹੁਤ ਹੀ ਸ਼ੁਭ ਮੰਨਿਆ ਗਿਆ ਹੈ। ਉੱਲੂ ਨੂੰ ਦੇਵੀ ਲਕਸ਼ਮੀ ਦਾ ਵਾਹਨ ਮੰਨਿਆ ਗਿਆ ਹੈ ਤੇ ਇਹ ਧਨ ਸੰਪਤੀ, ਸੁਰੱਖਿਆ ਤੇ ਬੁੱਧੀ ਦਾ ਪ੍ਰਤੀਕ ਹੈ। ਕਰੋੜਪਤੀ ਤੇ ਖੁਸ਼ਹਾਲ ਲੋਕ ਅਕਸਰ ਆਪਣੇ ਘਰ 'ਚ ਉੱਲੂ ਦੀ ਮੂਰਤੀ ਰੱਖਦੇ ਹਨ, ਕਿਉਂਕਿ ਮੰਨਿਆ ਜਾਂਦਾ ਹੈ ਕਿ ਉੱਲੂ ਤੇ ਮਾਤਾ ਲਕਸ਼ਮੀ ਦੀ ਖਾਸ ਕਿਰਪਾ ਹੁੰਦੀ ਹੈ। ਜਿੱਥੇ ਉੱਲੂ ਹੁੰਦਾ ਹੈ, ਉੱਥੇ ਲਕਸ਼ਮੀ ਮਾਂ ਦਾ ਵਾਸ ਹੁੰਦਾ ਹੈ। ਕੋਈ ਵਿਅਕਤੀ ਉੱਲੂ ਦੀ ਮੂਰਤੀ ਨੂੰ ਆਪਣੇ ਘਰ ਸਥਾਪਿਤ ਕਰਦਾ ਹੈ ਤਾਂ ਉਸ ਤੇ ਮਾਤਾ ਲਕਸ਼ਮੀ ਦੀ ਕਿਰਪਾ ਵਰਸਦੀ ਹੈ, ਜਿਸ ਕਰਕੇ ਉਸ ਵਿਅਕਤੀ ਦੀ ਜ਼ਿੰਦਗੀ 'ਚ ਆਰਥਿਕ ਖੁਸ਼ਹਾਲੀ, ਤਰੱਕੀ ਤੇ ਧਨ ਪ੍ਰਾਪਤੀ ਦੇ ਮੌਕੇ ਖੁੱਲ੍ਹਦੇ ਹਨ। Vastu Shastra ਅਨੁਸਾਰ ਉੱਲੂ ਦੀ ਮੂਰਤੀ ਨੂੰ ਘਰ ਦੇ ਉੱਤਰ ਪੱਛਮ ਦਿਸ਼ਾ 'ਚ ਰੱਖਣਾ ਲਾਭਕਾਰੀ ਹੁੰਦਾ ਹੈ। ਨੰਬਰ 8, ਧਨ ਦੇ ਦੇਵਤਾ ਕੁਬੇਰ ਦੀ ਮੂਰਤੀ। ਦੋਸਤੋ, ਧਨ ਤੇ ਖੁਸ਼ਹਾਲੀ ਦੇ ਪ੍ਰਤੀਕ ਭਗਵਾਨ ਕੁਬੇਰ ਦੀ ਮੂਰਤੀ ਅਮੀਰ ਤੇ ਖੁਸ਼ਹਾਲ ਲੋਕਾਂ ਦੇ ਘਰਾਂ 'ਚ ਦੇਖੀ ਜਾਂਦੀ ਹੈ। ਧਾਰਮਿਕ ਮਾਨਤਾ ਦੇ ਅਨੁਸਾਰ ਭਗਵਾਨ ਕੁਬੇਰ ਨੂੰ ਧਨ ਦਾ ਦੇਵਤਾ ਮੰਨਿਆ ਗਿਆ ਹੈ। ਕਿਹਾ ਜਾਂਦਾ ਹੈ ਕਿ ਜਿਨ੍ਹਾਂ ਲੋਕਾਂ ਤੇ ਕੁਬੇਰ ਜੀ ਦੀ ਖਾਸ ਕਿਰਪਾ ਹੁੰਦੀ ਹੈ, ਉਹਨਾਂ ਨੂੰ ਕਦੇ ਵੀ ਧਨ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਭਗਵਾਨ ਕੁਬੇਰ ਨੂੰ ਆਪਣੇ ਘਰ ਸਥਾਪਿਤ ਕਰਨ ਨਾਲ ਧਨ, ਸੁੱਖ ਤੇ ਖੁਸ਼ਹਾਲੀ ਆਉਂਦੀ ਹੈ, ਜਿਸ ਨਾਲ ਵਿਅਕਤੀ ਦੀ ਆਰਥਿਕ ਸਥਿਤੀ ਮਜ਼ਬੂਤ ਹੁੰਦੀ ਹੈ। ਮੰਨਿਆ ਜਾਂਦਾ ਹੈ ਕਿ ਕੁਬੇਰ ਜੀ ਦੀ ਮੂਰਤੀ ਸਹੀ ਦਿਸ਼ਾ ਤੇ ਸਹੀ ਥਾਂ ਤੇ ਸਥਾਪਿਤ ਕਰਨ ਨਾਲ ਵਪਾਰ ਤੇ ਨਿਵੇਸ਼ ਵਿੱਚ ਤਰੱਕੀ ਹੁੰਦੀ ਹੈ ਤੇ ਆਰਥਿਕ ਖੁਸ਼ਹਾਲੀ ਦੇ ਰਸਤੇ ਖੁੱਲ੍ਹਦੇ ਹਨ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਇਸ ਨੂੰ ਜ਼ਰੂਰ ਸ਼ੇਅਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।